ਆਇਆ ਬਾਲੀ ਸੰਸਾਰ ਦਾ, ਪਟਨੇ 'ਚ ਆਇਆ ਬਾਲੀ ਸੰਸਾਰ ਦਾ। ਭੀਖਮ ਸ਼ਾਹ ਪਟਨੇ ਵੱਲ ਆਇਆ, ਪਟਨੇ 'ਚ ਆਇਆ ਬਾਲੀ ਸੰਸਾਰ ਦਾ। ਗੰਗਾ ਨਦੀ ਦੇ ਕਿਨਾਰੇ ਆਇਆ ਸੰਸਾਰ ਦਾ, ਪਟਨੇ 'ਚ ਆਇਆ ਬਾਲੀ ਸੰਸਾਰ ਦਾ। ਰਾਣੀ ਮੈਣੀ ਦੀ ਆਸ ਪੁਜਾਊ, ਤਪਦੇ ਸੀਨੇ ਤੇ ਠੰਡ ਪਾਇਆ ਬਾਲੀ ਸੰਸਾਰ ਦਾ। ਪਟਨੇ 'ਚ ਆਇਆ। ਸੂਫ ਪਿਤਾ ਦਾ ਵਾਰੂ, ਪਾਪ ਨੂੰ ਡੋਬੂ ਧਰਮ ਨੂੰ ਤਾਰੂ, ਮੁੱਖ ਪਟਨੇ 'ਚ ਆਇਆ ਬਾਲੀ ਸੰਸਾਰ ਦਾ। ਮੱਥਾ ਨਾਲ ਝੁੰਮਦੇ ਲਾਉਣਾ, 1.25 ਲੱਖ ਨਾਲ ਇੱਕ ਲੜਾਉਣਾ, ਬੋਲਦੇ ਖੰਡੇ ਧਾਰ ਦਾ। ਪਟਨੇ 'ਚ
ਪਟਨੇ ਦੀ ਧਰਤੀ ਤੇ ਮੇਰੇ ਹਜ਼ੂਰ ਆਏ। ਕਹਿੰਦੇ ਪਟਨਾ ਸ਼ਹਿਰ ਖੁਸ਼ੀ ਵਿੱਚ ਝੂਮ ਉੱਠੀਆਂ ਪਟਨੇ ਸ਼ਹਿਰ ਦੀਆਂ ਗਲੀਆਂ। ਔਰ
ਵਰਗਾ ਨਾ ਕੋਈ ਪਹਿਲਾਂ ਆਇਆ, ਨਾ ਕੋਈ ਅੱਗੇ ਆਉਣ ਦੀ ਸੰਭਾਵਨਾ ਹੈ।
ਮਥੁਰਾ ਪੱਤੀ ਧਰਮਸ਼ਾਲਾ ਦੇ ਵਿੱਚ ਸੇਵਾਦਾਰਾਂ ਦੁਆਰਾ ਚਾਹ ਤੇ ਸਮੋਸਿਆਂ ਦਾ ਲੰਗਰ ਲਗਾਇਆ ਗਿਆ ਸੀਗਾ ਤੇ ਇੱਥੇ ਜਿੰਨੇ ਵੀ ਸੇਵਾਦਾਰਾਂ ਨੇ pind ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਸੇਵਾ ਕੀਤੀ ਆ, ਉਹ ਵਧਾਈ ਦੇ ਪਾਤਰ ਹੈ। ਨਵੇਂ ਸਾਲ ਤੇ gurugobindsinghji ਮਹਾਰਾਜ ਦੇ ਗੁਰਪੁਰਬ ਤੇ ਉਹਨਾਂ ਨੇ ਸੇਵਾ ਨਿਭਾਈ ਤੇ ਸਾਰੀ ਸੰਗਤ ਨੇ ਬਹੁਤ ਹੀ ਪ੍ਰੇਮ ਨਾਲ ਲੰਗਰ ਛਕਿਆ ਤੇ ਬਹੁਤ ਹੀ ਪ੍ਰੇਮ ਨਾਲ ਸੁਣਿਆ। ਤੇ ਹੋਰ ਵੀ pind ਦੇ ਜਿੰਨੇ ਵੀ ਨੌਜਵਾਨ ਵੀਰ ਟਰੈਕਟਰਾਂ ਤੇ ਸੇਵਾ ਨਿਭਾ ਰਹੇ ਸੀ, ਕਿਸੇ ਪ੍ਰਕਾਰ ਦੀ ਸੇਵਾ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਤੇ ਵਧਾਈ ਦੇ ਪਾਤਰ ਵੀ ਹੈ ਤੇ pind ਵੀ ਵਧਾਈ ਦਾ ਪਾਤਰ ਹੈ। ਇਸ ਤੋਂ ਬਾਅਦ ਕੁਝ ਸੰਗਤਾਂ ਆਪਾਂ ਦੇਖ ਰਹੇ ਹਾਂ ਵੀ ਨਗਰ Kirtan ਵੱਲ ਇਤਿਹਾਸ ਸੁਣਨ ਲਈ ਪਹੁੰਚ ਰਹੀਆਂ ਤੇ ਰਸਤੇ ਵਿੱਚ ਵੀ ਬਹੁਤ ਸਾਰੀਆਂ ਸੰਗਤਾਂ, ਬੱਚੇ ਨਗਰ Kirtan ਦੀ ਉਡੀਕ ਕਰ ਰਹੇ ਆ ਤੇ ਹਰ ਘਰ ਦਰਵਾਜ਼ੇ ਦੇ ਅੱਗੇ ਸੰਗਤਾਂ ਨਗਰ Kirtan ਦੀ ਉਡੀਕ ਕਰ ਰਹੀਆਂ ਸੀ। ਭੈਣਾਂ, ਬੀਬੀਆਂ ਆਪਣੇ ਘਰਾਂ ਦੇ ਅੱਗੇ ਖੜ੍ਹ ਕੇ Guru ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਨਗਰ Kirtan ਕੱਢਿਆ ਜਾ ਰਿਹਾ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ, ਉਸ ਦੀ ਇਹ ਨਗਰ Kirtan ਫਿਰ ਤਕਰੀਬਨ ਸਾਰੇ ਪਿੰਡ ਦੀ ਪਰਿਕਰਮਾ ਕਰਦਾ ਹੋਇਆ ਬਾਬਾ ਜੀਵਨ ਸਿੰਘ ਜੀ ਧਰਮਸ਼ਾਲਾ ਵੱਲ ਜਾ ਰਿਹਾ ਸੀ। ਜਿੰਨੇ ਵੀ ਘਰ ਪਰਿਵਾਰ ਰਸਤੇ ਵਿੱਚ ਆਉਂਦੇ, ਸਾਰੇ ਦਰਸ਼ਨ ਕਰ ਰਹੇ ਸੀਗੇ। ਤੇ ਨਗਰ Kirtan ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਸਿੰਘ ਆਪਣੇ ਜੌਹਰ ਦਿਖਾਉਂਦੇ ਆ, ਆਪਣੇ ਚੱਕਰ ਦਮਾਲੇ ਬੰਨ੍ਹੇ ਹੋਏ ਚੱਕਰਾਂ ਦੇ ਜੌਹਰ ਦਿਖਾਉਂਦੇ ਆ। ਹੋਰ ਵੀ ਛੋਟੇ ਛੋਟੇ ਬੱਚੇ ਆਪਾਂ ਦੇਖਿਆ ਵੀ ਜਿਹੜੇ ਟ੍ਰੇਨਿੰਗ ਲੈ ਰਹੇ ਨੇ, ਉਹ ਵੀ ਟ੍ਰੇਨਿੰਗ ਲੈ ਰਹੇ ਸੀ। ਟ੍ਰੇਨਿੰਗ ਦੌਰਾਨ ਉਹ ਸਿੱਖ ਰਹੇ ਸੀ, ਗੱਤਕਾ ਸਿੱਖ ਰਹੇ ਸੀ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ। ਤੇ ਪਿੰਡ ਦੇ ਵਿੱਚ ਦੇਖਿਆ ਵੀ ਹਰ ਗਲੀ, ਹਰ ਨੁੱਕਰ, ਹਰ ਮੋੜ ਦੇ ਉੱਪਰ, ਹਰ ਘਰ ਦੇ ਅੱਗੇ ਨਗਰ Kirtan ਦੇ ਦਰਸ਼ਨ ਕੀਤੇ, ਸੰਗਤ ਦਰਸ਼ਨ ਕੀਤੇ, Guru ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ। ਤੇ ਇਸ ਤੋਂ ਬਿਨਾਂ ਆਪਾਂ ਹੋਰ ਵੀ ਕਾਫੀ ਕੁਝ ਦੇਖਿਆ। ਇੱਕ ਤੁਹਾਡੇ ਸਾਹਮਣੇ ਛੋਟਾ ਜਿਹਾ ਸਿੰਘ ਆਊਗਾ, ਉਹ ਬਹੁਤ ਸੋਹਣੀ ਤਲਵਾਰਬਾਜ਼ੀ ਕਰ ਰਿਹਾ ਸੀ। ਉਹਨੂੰ ਵੀ ਲੋਕਾਂ ਨੇ ਕਾਫੀ ਉਤਸ਼ਾਹ ਨਾਲ ਦੇਖਿਆ। ਬਾਬਾ ਜੀਵਨ ਸਿੰਘ ਜੀ ਦੀ ਗੁਰਦੁਆਰਾ ਸਾਹਿਬ ਤੋਂ ਚਾਲੇ ਪਾ ਕੇ ਨਗਰ Kirtan ਚਾਲੇ ਪਾਉਂਦਾ ਲਾਸਟ ਪੜਾਅ ਵੱਲ, ਜੋ ਕਿ ਆਪਣੇ ਅੰਦਰਲਾ ਗੁਰਦੁਆਰਾ ਸਾਹਿਬ ਦੀ ਪਾਰਕ ਬਣੀ ਹੋਈ ਆ, ਬਹੁਤ ਵਿਸ਼ਾਲ ਪਾਰਕ ਤੇ ਸੋਹਣੀ ਪਾਰਕ ਬਣੀ ਹੋਈ ਆ, ਉਧਰ ਵੱਲ ਚਾਲੇ ਪਾਉਂਦਾ ਸੀ। ਉੱਥੇ ਜਾ ਕੇ ਕੀ ਦੇਖਦੇ ਹਾਂ ਕਿ ਸੇਵਾਦਾਰ ਉੱਥੇ ਵੀ ਸੇਵਾ ਨਿਭਾ ਰਹੇ ਸੀ। ਬਹੁਤ ਸਾਰੇ ਸੇਵਾਦਾਰ ਸੀ, ਅਲੱਗ-ਅਲੱਗ ਸੇਵਾਦਾਰਾਂ ਦੀਆਂ ਡਿਊਟੀਆਂ ਲੱਗੀਆਂ ਸੀ, ਉਸ ਦੇ ਅਨੁਸਾਰ ਉਹ ਸੇਵਾ ਨਿਭਾ ਰਹੇ ਸੀ। ਤੇ ਸੰਗਤਾਂ ਕਾਫੀ ਗਿਣਤੀ ਵਿੱਚ ਆ ਕੇ ਇੱਥੇ ਬੈਠੀਆਂ Guru ਗੋਬਿੰਦ ਸਿੰਘ ਜੀ ਦੇ ਇਤਿਹਾਸ ਬਾਰੇ ਸੁਣਨ ਲਈ ਪਹੁੰਚੀਆਂ ਸੀ। ਪਿੰਡ ਦੀਆਂ ਸਾਰੇ ਪਿੰਡ ਤਕਰੀਬਨ ਪਹੁੰਚਿਆ ਸੀ। ਸੰਗਤਾਂ ਬੈਠੀਆਂ ਉਡੀਕ ਕਰ ਰਹੀਆਂ ਸੀ। ਤੇ ਇੱਥੇ ਅੰਤਿਮ ਪੜਾਅ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪ੍ਰਸ਼ਾਦੇ ਦਾ ਲੰਗਰ ਲੱਗਿਆ ਹੋਇਆ ਸੀ, ਜੋ ਕਿ ਪ੍ਰਸ਼ਾਦਾ ਨਾਲ ਸਾਗ ਦੇ ਨਾਲ ਬਹੁਤ ਵਧੀਆ ਤਿਆਰ ਕੀਤਾ ਹੋਇਆ ਸੀ। ਸੰਗਤ ਨੇ ਬਹੁਤ ਪ੍ਰੇਮ ਨਾਲ ਛਕਿਆ।
ਭਾਈ ਉਦੇ ਸਿੰਘ ਵੈਰੀਆਂ ਨੇ ਹਮਲਾ ਕੀਤਾ। ਉਹਨਾਂ ਦਾ ਹਮਲਾ, ਵੈਰੀ ਦੀਆਂ ਫੌਜਾਂ ਦੇ ਨਾਲ ਡਟ ਕੇ ਲੜ ਰਹੇ ਸਨ।
ਗਿਆਨੀ ਕਿ ਜਦੋਂ ਆਨੰਦਾਂ ਦੀ ਪੁਰੀ ਨੂੰ ਜ਼ਾਲਮ ਨੇ ਘੇਰਿਆ, 10 ਲੱਖ 10,000 ਮੇਰੇ ਕਲਗੀ ਵਾਲੇ ਪਾਤਸ਼ਾਹ ਦੇ ਕੋਲੇ 10,000 ਸੂਰਮਾ। ਦੂਸਰੇ ਨੂੰ ਖੱਬੀ ਉਂਗਲੇ ਲਾਇਆ, ਉਸ ਕੁੱਲੀ ਆਪਣੀ ਕਲਮ ਦੇ ਨਾਲ ਲਿਖਦੇ ਐ, ਉਹ ਆਨੰਦਾਂ ਦੀ ਪੁਰੀ ਨੂੰ ਛੱਡਿਆ, ਕੇਵਲ ਇਹ ਸੀ ਮੇਰੇ ਦਸ਼ਮੇਸ਼ ਦੇ ਨਾਲ ਸਰਸਾ ਦਾ ਪਰਿਵਾਰ ਤਿੰਨਾਂ ਹਿੱਸਿਆਂ ਵਿੱਚ ਦੇ ਨਾਲ ਮੇਰੇ ਕਲਗੀ ਵਾਲੇ ਪਾਤਸ਼ਾਹ ਗੁਰਦੇਵ ਦੇ ਭਾਈ ਮਣੀ ਸਿੰਘ ਦੀ ਮੇਰੇ ਹਜ਼ੂਰ ਨੇ ਡਿਊਟੀ ਲਾਈ। ਭਾਈ ਮਣੀ ਸਿੰਘ ਦੀ ਇਹ ਉਹ ਬਿਰਧ ਮਾਂ 80 ਸਾਲ ਤੋਂ ਉੱਤੇ ਇਤਿਹਾਸਕਾਰਾਂ ਨੇ ਦੱਸੀ ਹਨ। ਉਹਦੇ ਛੋਟੇ ਪੋਤਰੇ ਔਰ ਬਾਬਾ ਫਤਿਹ ਸਿੰਘ ਜੀ ਵੱਡੀ ਜੀ ਦੇ ਨਾਲ ਸੀ। ਉਸ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਇਹ ਆਪਣੇ ਨੂੰ ਲੈ ਕੇ ਦਿੱਲੀ ਵੱਲ ਹਾਂ ਔਰ ਘਰ ਬਾਰ ਬਣਾਉਣੇ ਹਾਂ। ਪੁਰੀ ਦੇ ਨਾਲ ਦੇ ਆਪਣੀਆਂ ਕੋਠੀਆਂ ਸੁੱਖਾਂ ਵਾਸਤੇ ਆਨੰਦਾਂ ਦੀ ਪੁਰੀ ਨੂੰ ਛੱਡਿਆ। ਅੱਜ ਸਰਸਾ ਨਦੀ ਕਿਨਾਰੇ ਤੇ ਤੁਹਾਡਾ ਆਪਣਾ ਜਥਾ ਪੇਸ਼ ਕਰ ਰਿਹਾ ਪਿਆਰ ਨਾਲ ਸਰਵਣ।
ਕੁਝ ਸਿੰਘ ਸਰਸਾ ਵਿੱਚ ਰੁੜ ਗਏ, ਕੁਝ ਪਾਰ ਕਿਨਾਰੇ ਤਰ ਗਏ। ਸਿੱਖ
ਜਦੋਂ ਹਜ਼ੂਰ ਨੇ ਤੱਕਿਆ ਕਿ ਪਿਛਲੀ ਜਦ ਅਗਲੇ ਪਾਸੇ ਮੇਰੇ ਕਲਗੀ ਵਾਲੇ ਪਾਤਸ਼ਾਹ ਨਦੀ ਆਪੇ ਤੋਂ ਬਾਹਰ ਹੋ ਕੇ ਵਗ ਰਹੀ ਸੀ, ਇਸ ਦਰਦਨਾਕ ਇਸ ਭਿਆਨਕ ਘੋੜੇ ਠੇਲ ਦਿੱਤੇ ਜਾਣ। ਮੇਰੇ ਹਜ਼ੂਰ ਦਾ ਹੁਕਮ ਮੰਨ ਕੇ ਸਰਸਾ ਨਦੀ ਵਿੱਚ ਘੋੜੇ ਠੇਲ ਦਿੱਤੇ। ਵੀਰਾਂ ਵੱਲੋਂ ਔਰ ਸਤਿਕਾਰਯੋਗ ਮੇਰੇ ਵੀਰਾਂ ਵੱਲੋਂ ਸਪੈਸ਼ਲ ਭੇਜਿਆ ਗਿਆ ਜਥੇ ਨੂੰ ਮੈਂ ਧੰਨਵਾਦ ਕਰਦਾ ਹਾਂ ਸਾਰੀ ਸੰਗਤ ਦਾ। ਮੇਰੇ ਕਲਗੀ ਵਾਲੇ ਗਿਆਨੀ ਗਿਆਨ ਸਿੰਘ ਜੀ ਲਿਖਦੇ ਐ ਕਿ ਜਦੋਂ ਮੇਰੇ ਕਰਦੇ ਐ, ਮੈਂ ਪਹਿਲਾਂ ਜ਼ਿਕਰ ਕੀਤਾ ਸੀ, 1000 ਲੜਾਕਾ ਸੂਰਮਾ ਸੀ ਮੇਰੇ ਕਲਗੀ ਵਾਲੇ ਪਾਤਸ਼ਾਹ ਦੇ ਨਾਲ। ਕੁਝ ਸ਼ਹੀਦੀ ਪਾ ਗਏ। ਕਹਿੰਦੇ ਐ ਕਿ 700 ਜਵਾਨ ਹਾਲੇ ਸਰਸਾ ਪਾਰ ਹੀ ਕੀਤੀ ਸੀ, ਮੇਰੇ ਰੰਗੜਾਂ ਨੇ ਭੈਣੋ ਜ਼ਬਰਦਸਤ ਹਮਲਾ ਮੇਰੇ ਹਜ਼ੂਰ ਤੇ ਕਰ ਦਿੱਤਾ।
ਤੇ ਅੰਤ ਵਿੱਚ Nagar Kirtan Gurdwara Sahib ਦੇ ਵਿੱਚ ਪਹੁੰਚਦਾ ਤੇ ਉੱਥੇ Nagar Kirtan ਤੇ
ਇਸ ਬਚਿੱਤਰ ਸਿੰਘ ਨੇ ਆਨੰਦ
ਪਾਠੀ ਸਿੰਘ ਦੁਆਰਾ ਅੰਤਿਮ ਅਰਦਾਸ ਕੀਤੀ ਗਈ। Guru ਮਹਾਰਾਜ ਦਾ ਓਟ ਆਸਰਾ ਲੈ ਕੇ ਜੋ ਨਗਰ Kirtan ਚੱਲਿਆ ਸੀ, ਸ਼ਾਂਤੀ ਨਾਲ ਨੇਪਰੇ ਚੜ੍ਹਿਆ। ਬਹੁਤ ਪ੍ਰੇਮ ਨਾਲ ਸਾਰੇ ਪਿੰਡ ਨੇ, ਸਾਰੇ ਸੇਵਾਦਾਰਾਂ ਨੇ, ਸਾਰੇ ਲੋਕਾਂ ਨੇ, ਕਵੀਸ਼ਰਾਂ ਨੇ, ਰਾਗੀ ਸਿੰਘਾਂ ਨੇ ਪੂਰਾ ਪੂਰਾ ਸਾਥ ਦਿੱਤਾ। Guru ਗੋਬਿੰਦ ਸਿੰਘ ਜੀ ਮਹਾਰਾਜ ਤੇ ਅਕਾਲ ਪੁਰਖ ਮਹਾਰਾਜ ਦਾ ਸ਼ੁਕਰਾਨਾ ਕੀਤਾ। ਤੇ ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਪੂਰਾ ਨਗਰ ਹੈ ਜਿਹੜਾ ਵਧਾਈ ਦਾ ਪਾਤਰ ਹੈ। ਅੰਤ ਵਿੱਚ ਸਾਰੇ ਨਗਰ ਨੇ ਅਕਾਲ ਪੁਰਖ ਮਹਾਰਾਜ ਦਾ ਧੰਨਵਾਦ ਕੀਤਾ ਤੇ ਨਗਰ Kirtan ਦੀ ਸਮਾਪਤੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।